ਨਾਲ ਜਾਣਾ ਹੈ ਔਰ ਉੱਥੋਂ ਕੁਝ ਸਿੱਖ ਕੇ ਆਉਣਾ ਹੈ, ਕਿਵੇਂ ਉਹ ਲੋਕ ਲੜ ਰਹੇ ਨੇ। ਸਾਡੇ ਪੰਜਾਬ ਵਾਲੇ ਤਾਂ ਅਸੀਂ ਚੰਗੇ ਆ, ਸਾਨੂੰ ਦੋ ਟਾਈਮ ਦੀ ਰੋਟੀ ਤਾਂ ਸਹੀ ਢੰਗ ਨਾਲ ਮਿਲ ਰਹੀ ਹੈ। ਜਦੋਂ ਦਿੱਲੀ ਦੇ ਵਿੱਚ ਕਦੇ ਜਿਹੜੇ ਕਾਮਰੇਡ ਜਾਂਦੇ ਆ, ਦਿੱਲੀ ਦੇ ਰੈਲੀਆਂ ਦੇਖੇ ਨੇ, ਜਿਹੜਾ ਇੱਧਰ ਆਉਂਦੇ ਹੈਗੇ ਉੱਤਰਾਖੰਡ ਤੋਂ ਜਾਂ ਹੋਰ ਗਰੀਬ ਇਲਾਕਿਆਂ ਦੇ ਮਜ਼ਦੂਰ ਆਪਣੇ, ਉਹ ਆਪਦਾ ਰਾਸ਼ਨ ਲੈ ਕੇ ਆਉਂਦੇ ਨਾਲ। ਸਾਡੇ ਵਾਸਤੇ ਤਾਂ ਬਹੁਤ ਵਧੀਆ ਸਮਾਂ ਹੈ। ਸਾਨੂੰ ਮਾਣ ਹੋਣਾ ਚਾਹੀਦਾ ਵੀ ਸਾਨੂੰ ਸਮਾਂ ਮਿਲਿਆ, ਸਾਡੀ ਪਾਰਟੀ ਨੂੰ ਇਸ ਚੀਜ਼ 'ਤੇ, ਪੰਜਾਬ ਦੀ ਪਾਰਟੀ ਨੂੰ ਮਾਣ ਹੋਣਾ ਚਾਹੀਦਾ। ਮੈਂ ਇੰਨੀਆਂ ਬੇਨਤੀਆਂ ਕਰੂੰਗਾ। ਲਾਸਟ ਦੇ ਵਿੱਚ ਇੱਕ ਬੇਨਤੀ ਹੈ ਵੀ ਜਿਹੜੀਆਂ ਬ੍ਰਾਂਚਾਂ ਫੰਡ ਇਕੱਠਾ ਕੀਤਾ, ਕਈਆਂ ਬ੍ਰਾਂਚਾਂ ਰਹਿ ਗਈਆਂ, ਉਹਨਾਂ ਦੀ ਘਾਟ ਹੈ ਭਾਵੇਂ ਸਾਡੀ ਲੀਡਰਸ਼ਿਪ ਦੀ। ਅਸੀਂ ਅਸਲੀ ਤਾਂ ਅਸੀਂ ਮੰਨਦੇ ਹਾਂ, ਕਿਉਂਕਿ ਉਹਨਾਂ ਨੂੰ ਤਾਂ ਅਸੀਂ, ਮੈਂ ਤਾਂ ਜਿਹੜੇ ਮੇਰੇ ਏਰੀਏ 'ਚ ਪਿੰਡ ਸੀਗੇ, ਮੈਂ 10-10 ਵਾਰੀ ਜਾ ਕੇ ਦੇਖ ਲਏ। ਪਰ ਇਹ ਨਾ ਸੋਚਿਓ ਵੀ ਭਾਈ ਇਹ ਖਹਿੜਾ ਛੁੱਟ ਗਿਆ। ਇਹ ਫੰਡ ਆਪਦਾ ਇਕੱਠਾ ਕਰੋ, ਇਕੱਠਾ ਕਰਕੇ ਜਿੰਨਾ ਕੁਛ ਬਣਦਾ ਹੈਗਾ ਉਹ ਬਲਾਕ ਦੇ ਕੋਲ ਵੀ ਪਹੁੰਚ ਪੁੱਜਦਾ ਕਰੋ, ਤਾਂ ਕਿ ਅਗਲੇ ਸਮੇਂ ਵਾਸਤੇ ਵੀ ਬਲਾਕ ਨੂੰ ਬਹੁਤ, ਜ਼ਿਲ੍ਹੇ ਨੂੰ ਬਹੁਤ ਕੰਮ ਨੇ ਉਹਨੂੰ।
ਸਰ ਜੀ, ਅੱਜ ਕੀ ਪ੍ਰੋਗਰਾਮ ਹੈ ਤੁਹਾਡਾ ਜੀ?
ਜਿਹੜੀਆਂ ਫੁੱਟਬਾਲੀ ਪਾਰਟੀਆਂ ਹੁੰਦੀਆਂ
ਅੱਜ ਤਾਂ ਜੀ ਜਿਹੜਾ ਤਹਿਸੀਲ ਬੁਢਲਾਡਾ ਦੀ ਸੀਪੀਆਈ ਦੀ ਜਨਰਲ ਬਾਡੀ ਮੀਟਿੰਗ ਹੋ ਰਹੀ ਹੈ, ਇਹ ਮੀਟਿੰਗ ਤਿਆਰੀਆਂ ਦੇ ਸੰਬੰਧ ਦੇ ਵਿੱਚ ਹੈ। ਤਕਰੀਬਨ ਸਾਲ ਹੋ ਗਿਆ ਲਗਾਤਾਰ ਪੰਜਾਬ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਔਰ ਪੰਜਾਬ ਦੀ ਕਮਿਊਨਿਸਟ ਪਾਰਟੀ ਵਾਸਤੇ ਬੜੀ ਇਹ ਫਖਰ ਤੇ ਮਾਣ ਦੀ ਗੱਲ ਹੈ ਕਿ ਭਾਰਤੀ ਕਮਿਊਨਿਸਟ ਪਾਰਟੀ ਦਾ ਜਿਹੜਾ 25ਵਾਂ ਮਹਾਸੰਮੇਲਨ ਹੈ, ਉਹ 21 ਸਤੰਬਰ ਤੋਂ ਲੈ ਕੇ 25 ਸਤੰਬਰ ਤੱਕ ਪੰਜਾਬ ਦੇ ਵਿੱਚ ਹੋ ਰਿਹਾ, ਜਿਹੜੀ ਚੰਡੀਗੜ੍ਹ ਦੇ ਵਿੱਚ ਹੋ ਰਿਹਾ। ਔਰ ਇਹ ਬੜਾ ਮਹੱਤਵਪੂਰਨ ਸਮਾਗਮ ਹੈ। ਇਹ ਉਸ ਸਮੇਂ ਹੋ ਰਿਹਾ ਜਦੋਂ ਸੀਪੀਆਈ ਆਪਣੀ 100ਵੀਂ ਵਰ੍ਹੇਗੰਢ, ਜਨਮ ਦੀ 100ਵੀਂ ਵਰ੍ਹੇਗੰਢ ਮਨਾ ਰਹੀ ਹੈ। ਔਰ ਇਹਦੇ 'ਚ ਸਾਰੇ ਹਿੰਦੁਸਤਾਨ ਦੇ ਵਿੱਚੋਂ ਕੋਈ 800-900 ਦੇ ਕਰੀਬ ਜਿਹੜੇ ਚੁਣੇ ਹੋਏ ਨੁਮਾਇੰਦੇ ਹੈ ਔਰ ਜਿਹੜੇ ਕੋਪ ਭਰਖੇ ਹੋਏ ਹੈ, ਘੋਲਾਂ ਦੇ ਵਿੱਚ ਜਮਾਏ ਹੋਏ ਹੈ, ਬੜੀ ਕੁਰਬਾਨੀਆਂ ਵਾਲੇ, ਬੜੇ ਸੂਝਵਾਨ, ਬੜੇ ਸਮਝਦਾਰ, ਉਹ ਸਾਰੀ ਲੀਡਰਸ਼ਿਪ ਡਿਫਰੈਂਟ ਸਟੇਟਸ ਦੇ ਵਿੱਚੋਂ ਇਸ ਮਹਾਸੰਮੇਲਨ ਦੇ ਵਿੱਚ ਪੁੱਜ ਰਹੀ ਹੈ। ਔਰ ਦੇਸ਼ ਦੀ ਵਰਤਮਾਨ ਜੋ ਜਿਹੜੀ ਆਰਥਿਕ, ਰਾਜਨੀਤਿਕ, ਸਮਾਜਿਕ ਜਿਹੜੀ ਸਥਿਤੀ ਹੈ, ਇਹਦਾ ਪੂਰਾ ਗਹਿਰਾਈ ਦੇ ਨਾਲ ਵਿਸ਼ਲੇਸ਼ਣ, ਇਹਦਾ ਪੋਸਟਮਾਰਟਮ ਕੀਤਾ ਜਾਏਗਾ ਔਰ ਲੋਕਾਂ ਦੇ ਜਿਹੜੇ ਬੁਨਿਆਦੀ ਭਖਦੇ ਸਵਾਲ ਹੈ, ਉਹਨਾਂ ਦੀ ਨਿਸ਼ਾਨਦੇਹੀ ਕੀਤੀ ਜਾਏਗੀ। ਔਰ ਜਿਸ ਤਰ੍ਹਾਂ ਵਰਤਮਾਨ ਮੋਦੀ ਸਰਕਾਰ ਵੱਲੋਂ ਸੰਵਿਧਾਨਕ ਸੰਸਥਾਵਾਂ ਨੂੰ ਢਾਹ ਲਾਇਆ ਜਾ ਰਿਹਾ ਹੈ, ਸੰਵਿਧਾਨ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ, ਜੁਡੀਸ਼ਰੀ ਦੀ ਬਾਂਹ ਮਰੋੜੀ ਜਾ ਰਹੀ ਹੈ, ਤਾਨਾਸ਼ਾਹੀ ਰਾਜ ਸਥਾਪਿਤ ਕੀਤਾ ਜਾ ਰਿਹਾ ਹੈ, ਲੋਕਾਂ ਦੇ ਵਿਚਾਰ ਪ੍ਰਗਟਾਉਣ ਤੇ ਹਮਲਾ ਬੋਲਿਆ ਜਾ ਰਿਹਾ ਹੈ, ਲੋਕਾਂ ਦੀ ਲਿਖਣ ਦੀ ਆਜ਼ਾਦੀ ਖੋਹੀ ਜਾ ਰਹੀ ਹੈ, ਇਹਨਾਂ ਸਾਰੇ ਮੁੱਦਿਆਂ ਦੀ ਨਿਸ਼ਾਨਦੇਹੀ ਕਰਕੇ ਔਰ ਇਹਦੇ ਖਿਲਾਫ ਇੱਕ ਬਹੁਤ ਵੱਡਾ ਜਿਹੜਾ ਅੰਦੋਲਨ ਆਉਣ ਵਾਲੇ ਸਮੇਂ 'ਚ ਉਹਦੀ ਰੂਪਰੇਖਾ ਤੈਅ ਕੀਤੀ ਜਾਏਗੀ ਔਰ ਕੋਸ਼ਿਸ਼ ਕੀਤੀ ਜਾਏਗੀ, ਸੱਦਾ ਦਿੱਤਾ ਜਾਏਗਾ ਚੰਡੀਗੜ੍ਹ ਦੇ ਵਿੱਚ ਕਿ ਤਮਾਮ ਡੈਮੋਕ੍ਰੈਟਿਕ, ਸੈਕੂਲਰ ਜਿਹੜੀਆਂ ਫੋਰਸਸ ਨੇ ਉਹ ਸਾਰੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣ, ਕਿਉਂਕਿ ਹਮਲਾ ਵੱਡਾ ਹੈ। ਵੱਡੇ ਹਮਲੇ ਦੇ ਖਿਲਾਫ ਇੱਕ ਵੱਡਾ ਜਿਹੜਾ ਰਾਜਨੀਤਿਕ ਗੱਠਜੋੜ ਹੈ, ਉਹ ਬਣਾਉਣ ਦੀ ਜਿਹੜੀ ਹੈ ਬਹੁਤ ਵੱਡੀ ਜ਼ਰੂਰਤ ਹੈ। ਉਹਦੀ ਵੀ ਨਿਸ਼ਾਨਦੇਹੀ ਜਿਹੜੀ ਹੈ ਸੀਪੀਆਈ ਵੱਲੋਂ ਕੀਤੀ ਜਾਏਗੀ। ਸੀਪੀਆਈ ਦਾ 100 ਸਾਲਾਂ ਦਾ ਇਤਿਹਾਸ ਬੜਾ ਕੁਰਬਾਨੀਆਂ ਭਰਿਆ ਔਰ ਬੜੀਆਂ ਪ੍ਰਾਪਤੀਆਂ ਵੀ ਨੇ, ਬੜੀਆਂ ਸੈਕਰੀਫਾਈਸਸ ਵੀ ਨੇ। ਤੇਲੰਗਾਨਾ ਦੀ ਲੜਾਈ ਸੀਪੀਆਈ ਦੇ ਹਿੱਸੇ ਆਈ, ਜਿਹਨੇ ਨਿਜ਼ਾਮ ਸ਼ਾਹੀ ਨੂੰ ਖਤਮ ਕੀਤਾ, ਜ਼ਮੀਨਾਂ ਦੇ ਮਾਲਕ ਜਿਹੜੇ ਮੁਜ਼ਾਰੇ ਉਹਨਾਂ ਨੂੰ ਮਾਲਕ ਬਣਾਇਆ। ਔਰ ਇਸੇ ਤਰ੍ਹਾਂ ਟਰਾਵਨਕੋਰ, ਤਭਾਗਾ, ਚਿਟਾਗਾਂਵ ਦੀ ਬਗਾਵਤ, ਕਿੰਨਾ ਕੁ ਦਾ ਮੈਂ ਜ਼ਿਕਰ ਕਰਾਂ। ਪੈਪਸੂ ਦੀ ਵੀ ਜਿਹੜੀ ਮੁਜ਼ਾਰਾ ਮੂਵਮੈਂਟ ਹੈ, ਉਹ ਵੀ ਸੀਪੀਆਈ ਦੇ ਲਾਲ ਝੰਡੇ ਥੱਲੇ ਲੜੀ ਗਈ ਔਰ ਵਿਸਵੇਦਾਰੀ ਖਤਮ ਕੀਤੀ ਗਈ, 16 ਲੱਖ ਏਕੜ ਜ਼ਮੀਨ ਦੇ ਮਾਲਕ ਬਣਾਇਆ ਗਿਆ। ਇਹ ਕ੍ਰੈਡਿਟ ਵੀ ਸੀਪੀਆਈ ਦੇ ਹਿੱਸੇ 'ਚ ਹੈ। ਔਰ ਇਸੇ ਤਰ੍ਹਾਂ ਕੈਰੋਂ ਦੀ ਸਰਕਾਰ ਨੇ ਜਦੋਂ ਭਾਖੜਾ ਬਣਨ ਤੋਂ ਬਾਅਦ ਖੁਸ਼ੈਸੀਅਤ ਟੈਕਸ ਲੋਕਾਂ ਤੇ ਲਾਇਆ 104 ਕਰੋੜ ਰੁਪਏ, ਉਹਦੇ ਖਿਲਾਫ ਵੀ ਅੰਦੋਲਨ ਲੜਿਆ। ਕੋਈ 25,000 ਲੋਕ ਜੇਲ੍ਹਾਂ ਦੇ ਵਿੱਚ ਗਏ, ਉਹ ਟੈਕਸ ਵਾਪਸ ਕਰਾਇਆ। ਮੈਂ ਸਿਰਫ ਐਵੇਂ ਕੁਝ ਮਿਸਾਲਾਂ, ਗਦਰੀ ਬਾਬੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਕਰਤਾਰ ਸਰਾਭਾ, ਇਹ ਵਿਚਾਰਧਾਰਕ ਤੌਰ ਤੇ ਸਾਰੇ ਕਮਿਊਨਿਸਟ ਸੀ। ਸੋ ਕਮਿਊਨਿਸਟ ਲਹਿਰ ਦਾ ਬੜਾ ਛਾਨਾ ਮੱਤਾ ਇਤਿਹਾਸ ਹੈ। ਉਸ ਇਤਿਹਾਸ ਦੇ 100 ਸਾਲਾਂ ਦੇ ਅਸੀਂ ਸਮਰਪਣ ਨੂੰ ਜਿਹੜਾ ਪਾਰਟੀ ਦੇ ਮਹਾਂ ਸੰਮੇਲਨ ਦੇ ਨਾਲ ਜੋੜਿਆ। ਔਰ ਸੰਮੇਲਨ ਦਾ ਜਿਹੜਾ ਪਹਿਲਾ ਦਿਨ ਹੈ 21 ਸਤੰਬਰ, ਮੋਹਾਲੀ ਦਾ ਜਿਹੜਾ ਗ੍ਰੇਨ ਆਪਣਾ ਵੈਜੀਟੇਬਲ ਮਾਰਕੀਟ ਹੈ, ਉਹਦਾ ਸ਼ੈੱਡ ਹੈ ਜਿਹੜਾ ਕੋਈ 50,000 ਦੀ ਕਪੈਸਿਟੀ ਦਾ, ਉੱਥੇ ਇੱਕ ਬਹੁਤ ਵੱਡੀ ਰੈਲੀ ਹੋਣ ਜਾ ਰਹੀ ਹੈ ਔਰ ਰੈਲੀ ਨੂੰ ਸੂਬਾਈ ਤੇ ਔਰ ਕੇਂਦਰੀ ਆਗੂ ਸੰਬੋਧਨ ਕਰਨਗੇ। ਉਸ ਰੈਲੀ ਦੀਆਂ ਤਿਆਰੀਆਂ ਜਿਹੜੀਆਂ ਅੰਤਮ ਪੜਾਅ ਦੇ ਵਿੱਚ ਪੁੱਜ ਚੁੱਕੀਆਂ, ਤਿਆਰੀਆਂ ਮੁਕੰਮਲ ਹੋ ਚੁੱਕੀਆਂ। ਮਾਨਸਾ ਜ਼ਿਲ੍ਹੇ ਦੇ ਵਿੱਚੋਂ ਵੀ 20 ਤੋਂ ਜ਼ਿਆਦਾ ਬੱਸਾਂ ਦਾ ਜਿਹੜਾ ਕਾਫਲਾ ਸਾਥੀਆਂ ਦਾ ਭਰ ਕੇ, ਵਿੱਚ ਹੀ ਸਾਡੀਆਂ ਬੀਬੀਆਂ, ਇਹ ਰੈਲੀ ਦੇ ਵਾਸਤੇ ਜਿਹੜਾ ਤਤਪਰ ਹੈ, ਰੈਲੀ ਦੇ ਵਿੱਚ ਪੁੱਜ ਰਿਹਾ। ਅੱਜ ਜਿਹੜੀ ਮੀਟਿੰਗ ਇੱਥੇ ਬੁਢਲਾਡੇ ਦੇ ਵਿੱਚ ਕੀਤੀ ਜਾ ਰਹੀ ਹੈ, ਇਹ ਉਸੇ ਰੈਲੀ ਦੀਆਂ ਤਿਆਰੀਆਂ ਨੂੰ ਅੰਤਮ ਛੋਹਾਂ ਦੇਣ ਵਾਸਤੇ ਕੀਤੀ ਜਾ ਰਹੀ ਹੈ ਕਿ ਬੱਸਾਂ ਦੀ ਗਿਣਤੀ ਅਸੀਂ ਜਿਹੜਾ ਪਹਿਲਾ ਅੰਦਾਜ਼ਾ ਲਾਇਆ ਸੀ, ਉਸ ਅੰਦਾਜ਼ੇ ਤੋਂ ਵਧਣ ਦੀ ਸੰਭਾਵਨਾ ਹੈ ਔਰ ਸਭ ਤੋਂ ਜ਼ਿਆਦਾ ਵੱਡੀ ਗਿਣਤੀ 'ਚ ਬੱਸਾਂ ਜਿਹੜੀਆਂ ਉਹ ਬੁਢਲਾਡੇ ਦੇ ਵਿੱਚੋਂ ਜਾਣਗੀਆਂ। ਸਾਥੀਆਂ ਦੇ ਵਿੱਚ ਬੜਾ ਜੋਸ਼ ਹੈ, ਬੜਾ ਹੌਸਲਾ ਹੈ ਔਰ ਸਾਥੀ ਪੱਬਾਂ ਭਾਰ ਨੇ ਰੈਲੀ ਦੇ ਵਿੱਚ ਹੁੰਮ ਹੁਮਾ ਕੇ ਪੁੱਜਣ ਲਈ।